ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਕਣਕ ਦੇ ਵਿੱਚ ਯੂਰੀਆ ਖਾਦ ਕੀ ਆਪਾਂ ਨੂੰ ਪਹਿਲੇ ਪਾਣੀ ਤੋਂ ਪਹਿਲਾਂ ਪਾਉਣੀ ਚਾਹੀਦੀ ਜਾਂ ਬਾਅਦ ਵਿੱਚ ਪਾਉਣੀ ਚਾਹੀਦੀ ਹੈ, ਕੀ ਇਸ ਦਾ ਸਹੀ ਸਮਾਂ, ਤਾਂ ਜੋ ਜਿਹੜੀ ਆਪਣੀ ਕਣਕ ਦੀ ਚੰਗੀ ਫੁਟਾਰ ਹੋਵੇ, ਚੰਗੀ ਗਰੋਥ ਹੋਵੇ। ਤੇ ਕਿਉਂਕਿ ਜਿਹੜਾ ਆਪਣਾ ਇੱਕ ਨਾਈਟ੍ਰੋਜਨ ਤੱਤ ਏ, ਇਹ ਜਿਹੜੀ ਫਸਲ ਦੀ ਫੁਟਾਰ ਵਾਸਤੇ, ਆਪਣੇ ਕਣਕ ਦੇ ਝਾੜ ਦੇ ਵਾਸਤੇ ਬਹੁਤ ਵੱਡਾ ਯੋਗਦਾਨ ਹੁੰਦਾ ਇਸ ਦਾ। ਜੇਕਰ ਆਪਾਂ ਕਿਸਾਨ ਵੀਰੋ, ਜੇਕਰ ਆਪਾਂ ਪਹਿਲਾ ਪਾਣੀ ਤੇ ਜਿਹੜੇ ਆਪਣੀ ਯੂਰੀਆ ਖਾਦਾਂ ਦਾ ਪ੍ਰਬੰਧ ਸਹੀ ਕਰਦੇ ਹਾਂ, ਸਹੀ ਸਮੇਂ ਤੇ ਆਪਾਂ ਪਾਣੀ ਫਸਲ ਨੂੰ ਦਿੰਦੇ ਹਾਂ, ਸਹੀ ਸਮੇਂ ਤੇ ਆਪਾਂ ਖਾਦਾਂ ਦਾ ਪ੍ਰਬੰਧ ਕਰਦੇ ਹਾਂ, ਤਾਂ ਆਪਾਂ ਬਹੁਤ ਵਧੀਆ ਜੋ ਵੀ ਮੁਫਾ ਆਪਣਾ ਮੌਸਮ ਦੇ ਅਨੁਸਾਰ ਫਸਲ ਨੇ ਝਾੜ ਦੇਣਾ ਆਪਾਂ ਲੈ ਸਕਦੇ ਹਾਂ। ਕਿਉਂਕਿ ਜਿਹੜੀਆਂ ਆਪਾਂ ਕੁਝ ਗਲਤੀਆਂ ਆਪਣੇ ਕਿਸਾਨ ਵੀਰ ਖੁਦ ਕਰਦੇ ਨੇ, ਜਿਵੇਂ ਆਪਣੀ ਵੈਰਾਈਟੀ ਵੀ ਚਾਹੇ ਵਧੀਆ ਹੋਵੇ, ਜੇਕਰ ਆਪਣਾ ਪਾਣੀ ਦਾ ਮੈਨੇਜਮੈਂਟ ਸਹੀ ਨਹੀਂ, ਖਾਦਾਂ ਦਾ ਮੈਨੇਜਮੈਂਟ ਸਹੀ ਨਹੀਂ, ਤਾਂ ਆਪਾਂ ਵਧੀਆ ਝਾੜ ਦੀ ਉਮੀਦ ਨਹੀਂ ਕਰ ਸਕਦੇ। ਜਿਹੜਾ ਆਪਣਾ ਇੱਕ ਨਾਈਟ੍ਰੋਜਨ ਤੱਤ ਹੈ, ਬਹੁਤ ਹੀ ਆਪਣੇ ਚੰਗੇ ਝਾੜ ਵਾਸਤੇ, ਕਣਕ ਦੀ ਚੰਗੀ ਫੁਟਾਰ ਵਾਸਤੇ ਬਹੁਤ ਹੀ ਵਧੀਆ ਆਪਣਾ ਇੱਕ ਰੋਲ ਨਿਭਾਉਂਦਾ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸ ਬਾਰੇ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਚੰਗੀ ਫੁਟਾਰ ਵਾਸਤੇ ਯੂਰੀਆ ਦੇ ਨਾਲ ਜਿਹੜੀ ਆਪਾਂ ਪਹਿਲੀ ਡੋਜ਼ ਯੂਰੀਆ ਦੀ ਖਾਦ ਪਾਉਣੀ, ਕੀ ਉਸ ਦੇ ਨਾਲ ਆਪਾਂ ਨੂੰ ਹੋਰ ਕਿਹੜੀ ਚੀਜ਼ ਆਪਾਂ ਨੂੰ ਐਡ ਕਰਨੀ ਚਾਹੀਦੀ ਤਾਂ ਜੋ ਜਿਹੜੀ ਆਪਣੀ ਕਣਕ ਦੀ ਚੰਗੀ ਫੁਟਾਰ ਹੋਵੇ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਿਹੜਾ ਕਿਸਾਨ ਵੀਰ ਕੋਲ ਨਾਈਟ੍ਰੋਜਨ ਤੱਤ ਏ, ਜਦੋਂ ਆਪਾਂ ਪਹਿਲਾ ਪਾਣੀ ਕਣਕ ਨੂੰ ਲਗਾਉਣੇ ਆ ਤਾਂ ਉਦੋਂ ਜਿਹੜੀ ਨਾਈਟ੍ਰੋਜਨ ਤੱਤ ਦੀ ਜਿਹੜੀ ਕਣਕ ਨੂੰ ਜ਼ਰੂਰਤ ਬਹੁਤ ਹੁੰਦੀ। ਜੇਕਰ ਆਪਾਂ ਕਿਸੇ ਕਾਰਨ ਕਰਕੇ ਲੇਟ ਕਰਦੇ ਹਾਂ ਜਾਂ ਆਪਾਂ ਪਾਣੀ ਲੇਟ ਕਰਦੇ ਹਾਂ, ਯੂਰੀਆ ਖਾਦ ਆਪਾਂ ਕਿਸੇ ਕਾਰਨ ਲੇਟ ਪਾਉਂਦੇ ਹਾਂ, ਤੇ ਜਿਹੜੀ ਆਪਣੀ ਕਣਕ ਦੀ ਚੰਗੀ ਫੁਟਾਰ ਨਹੀਂ ਹੁੰਦੀ, ਜਿਹਦੇ ਕਾਰਨ ਫਿਰ ਆਪਣਾ ਝਾੜ ਤੇ ਜ਼ਰੂਰ ਪ੍ਰਭਾਵ ਪੈਂਦਾ। ਤੇ ਜਿਹੜੇ ਆਪਣੇ ਕਿਸਾਨ ਵੀਰ ਰੇਤਲੇ ਵਾਹਨ ਨੇ, ਕਿਉਂਕਿ ਪੰਜਾਬ ਹਰਿਆਣੇ ਦੇ ਵਿੱਚ ਆਪਾਂ ਵੱਖ-ਵੱਖ ਏਰੀਆ ਦੇ ਵਿੱਚ ਵੱਖ-ਵੱਖ ਜ਼ਮੀਨਾਂ ਨੇ, ਕਿਤੇ ਰੇਤਲੇ ਵਾਹਨ ਨੇ, ਕਿਤੇ ਭਾਰੀਆਂ ਜ਼ਮੀਨਾਂ ਨੇ। ਜਿਹੜੇ ਕਿਸਾਨ ਵੀਰ ਆਪਣੇ ਰੇਤਲੇ ਜ਼ਮੀਨਾਂ ਵਾਲੇ ਨੇ, ਜਿੱਥੇ ਰੇਤਲੀਆਂ ਜ਼ਮੀਨਾਂ ਨੇ, ਹਲਕੀਆਂ ਜ਼ਮੀਨਾਂ ਨੇ, ਉਹ ਕਿਸਾਨ ਵੀਰ ਆਪਣੇ ਪਹਿਲੇ ਪਾਣੀ ਲਾਉਣ ਤੋਂ ਪਹਿਲਾਂ, ਯਾਨੀ ਕਿ ਪੰਜ ਛੇ ਦਿਨ ਪਹਿਲਾਂ ਪਾਣੀ ਲਾਉਣ ਤੋਂ ਪਹਿਲਾਂ ਆਪਾਂ ਨੂੰ ਯੂਰੀਆ ਖਾਦ ਪਾ ਦੇਣੀ ਚਾਹੀਦੀ ਹੈ। ਜਿਹੜੀਆਂ ਆਪਣੀਆਂ ਭਾਰੀਆਂ ਡਾਕਰ ਜ਼ਮੀਨਾਂ ਨੇ, ਉੱਥੇ ਆਪਾਂ ਇੱਕ ਦੋ ਦਿਨ ਜਾਂ ਦੋ ਤਿੰਨ ਦਿਨ, ਯਾਨੀ ਕਿ ਦੋ ਦਿਨ ਪਹਿਲਾਂ ਆਪਾਂ ਪਾਣੀ ਲਾਉਣ ਤੋਂ ਦੋ ਦਿਨ ਪਹਿਲਾਂ ਯੂਰੀਆ ਖਾਦ ਆਪਣੇ ਖੇਤਾਂ ਵਿੱਚ ਪਾਉਣੀ ਚਾਹੀਦੀ ਹੈ। ਕਿਸਾਨ ਵੀਰੋ, ਇਹਦੇ ਵਿੱਚ ਹੁੰਦਾ ਕੀ ਕਿ ਜੇਕਰ ਆਪਾਂ ਯੂਰੀਆ ਖਾਦ ਪਹਿਲਾਂ ਪਾਉਣੀ ਹੈ, ਜੇਕਰ ਆਪਣੇ ਧੁੱਪ ਪੂਰੀ ਲੱਗੀ ਹੈ, ਪ੍ਰੋਪਰ ਲੱਗੀ ਹੈ, ਜਿਵੇਂ ਹੁਣ ਇੱਕ ਦੋ ਦਿਨ ਤੋਂ ਧੁੱਪ ਲੱਗ ਰਹੀ ਹੈ, ਤਾਂ ਆਪਾਂ ਜਿਹੜੀ ਯੂਰੀਆ ਖਾਦ ਹੈ ਦੋ ਤਿੰਨ ਵਜੇ ਤੋਂ ਬਾਅਦ, ਯਾਨੀ ਕਿ ਜਦੋਂ ਧੁੱਪ ਦਾ ਥੋੜ੍ਹਾ ਕੁ ਜਿਹੜਾ ਅਸਰ ਘੱਟ ਘਟਣਾ ਸ਼ੁਰੂ ਹੋ ਜਾਂਦਾ, ਉਦੋਂ ਆਪਾਂ ਜਿਹੜੀ ਯੂਰੀਆ ਖਾਦ ਪਾਉਣੀ ਸ਼ੁਰੂ ਕਰਨੀ ਹੈ। ਤੇ ਜਦੋਂ ਆਪਣੀ ਸ਼ਾਮ ਦੀ ਤਰੇਲ ਪੈਂਦੀ, ਉਹ ਆਪਣੇ ਜਿਹੜੇ ਮਿੱਟੀ ਦੇ ਕਣਾਂ ਦੇ ਨਾਲ ਮਿਕਸ ਹੋ ਕੇ ਆਪਣੀ ਜਿਹੜੀ ਕਣਕ ਦੀ ਫਸਲ ਨੂੰ ਲੱਗਣਾ ਸ਼ੁਰੂ ਹੋ ਜਾਂਦੀ। ਇਸ ਨਾਲ ਕਿਸਾਨ ਵੀਰੋ ਆਪਣੇ ਦੋ ਫਾਇਦੇ ਨੇ। ਇੱਕ ਤਾਂ ਜਿਹੜਾ ਆਪਣਾ ਯੂਰੀਆ ਖਾਦ ਆਪਾਂ ਪਹਿਲਾਂ ਪਾਤੀ, ਇੱਕ ਤਾਂ ਇਹਦੀ ਲੀਚ ਡਾਊਨ ਦੀ ਸਮੱਸਿਆ ਬਹੁਤ ਘੱਟ ਹੁੰਦੀ ਹੈ, ਕਿਉਂਕਿ ਜਿਹੜੀ ਮਿੱਟੀ ਦੇ ਕਣਾਂ ਦੇ ਨਾਲ ਜਿਹੜੀ ਆਪਣੀ ਰਾਤ ਤਰੇਲ ਪੈਂਦੀ, ਇਹਦੇ ਨਾਲ ਮਿਕਸ ਹੋ ਕੇ ਆਪਣੀ ਜਿਹੜੀ ਕਣਕ ਦੀ ਫਸਲ ਨੂੰ ਲੱਗਣਾ ਸ਼ੁਰੂ ਹੋ ਜਾਂਦੀ ਹੈ। ਤੇ ਜਿਹੜੇ ਬਾਅਦ ਵਿੱਚ ਕਣਕ ਦੀ ਜਦੋਂ ਪਾਣੀ ਲੱਗ ਜਾਂਦਾ, ਉਸ ਤੋਂ ਬਾਅਦ ਜਿਹੜੇ ਨਦੀਨ ਉੱਗਦੇ ਨੇ, ਜਿਵੇਂ ਗੁੱਲੀ ਡੰਡਾ, ਵੀ ਤਕਰੀਬਨ ਆਪਾਂ ਦੇਖਦੇ ਹਾਂ ਕਿ ਜਦੋਂ ਗੁੱਲੀ ਡੰਡਾ ਆਪਣੀ ਫਸਲ ਦੇ ਵਿੱਚ ਜ਼ਿਆਦਾ ਹੁੰਦਾ ਤਾਂ ਜਿਹੜਾ ਆਪਣਾ ਕਾਫੀ ਹੱਦ ਤੱਕ, ਯਾਨੀ ਕਿ ਕਾਫੀ ਪਰਸੈਂਟ ਜਿਹੜੀ ਖੁਰਾਕ ਆਪਾਂ ਕਣਕ ਨੂੰ ਦੇ ਰਹੇ ਹਾਂ, ਉਹਦਾ ਕਾਫੀ ਮਾਤਰਾ ਦੇ ਵਿੱਚ ਇਹ ਆਪਣਾ ਗੁੱਲੀ ਡੰਡਾ ਜਾਂ ਹੋਰ ਜਿਹੜੇ ਚੌੜੇ ਪੱਤੇ ਨਦੀਨ ਨੇ, ਇਹ ਆਪਣੀ ਖੁਰਾਕ ਨੂੰ ਗ੍ਰਹਿਣ ਕਰ ਲੈਂਦੇ ਨੇ। ਇਹਦੇ ਨਾਲ ਫਾਇਦਾ ਹੁੰਦਾ ਕਿ ਜਿੰਨੀ ਵੀ ਆਪਣੀ ਜਿਹੜੇ ਇਹ ਨਦੀਨ ਉੱਗਣੇ ਨੇ, ਗੁੱਲੀ ਡੰਡਾ ਉੱਗਣਾ ਜਾਂ ਚੌੜੇ ਪੱਤੇ ਵਾਲੇ ਨਦੀਨ ਉੱਗਣੇ ਨੇ, ਉਸ ਤੋਂ ਪਹਿਲਾਂ ਪਹਿਲਾਂ ਜਿਹੜੀ ਆਪਾਂ ਨਾਈਟ੍ਰੋਜਨ ਖਾਦ ਦੇ ਚੁੱਕੇ ਹਾਂ, ਆਪਣੀ ਜਿਹੜੀ ਫਸਲ ਨੂੰ ਪ੍ਰੋਪਰ ਤੌਰ 'ਤੇ ਪੂਰੀ ਮਾਤਰਾ ਦੇ ਵਿੱਚ ਮਿਲ ਜਾਂਦੀ, ਜਿਹਦੇ ਨਾਲ ਜਿਹੜੀ ਆਪਣੀ ਕਣਕ ਦੀ ਫੁਟਾਰ ਵਧੀਆ ਹੁੰਦੀ ਹੈ। ਉਸ ਤੋਂ ਬਾਅਦ ਕੀ ਹੁੰਦਾ ਕਿ ਜਦੋਂ ਆਪਾਂ ਪਾਣੀ ਲਗਾ ਦਿੰਦੇ ਹਾਂ, ਉਸ ਤੋਂ ਬਾਅਦ ਜਿਹੜੇ ਨਦੀਨ ਉੱਗਣੇ ਹੁੰਦੇ ਨੇ, ਉੱਗ ਪੈਂਦੇ ਨੇ। ਫਿਰ ਆਪਣੇ ਕੋਲ ਆਪਾਂ ਇੱਕ ਆਪਣੇ ਕੋਲ ਇੱਕ ਵਿੰਡੋ ਹੁੰਦੀ ਹੈ, ਇੱਕ ਸਮਾਂ ਹੁੰਦਾ, ਯਾਨੀ ਕਿ ਪੈਂਤੀ ਚਾਲੀ ਦੇ ਲਗਭਗ। ਫਿਰ ਆਪਾਂ ਨਦੀਨਨਾਸ਼ਕ ਸਪਰੇਹਾਂ ਦੇ ਨਾਲ ਆਪਾਂ ਨਦੀਨ ਕੰਟਰੋਲ ਕਰਦੇ ਨੇ ਅਤੇ ਉਸ ਤੋਂ ਬਾਅਦ ਯਾਨੀ ਕਿ ਅਗਲੀ ਡੋਜ਼, ਯਾਨੀ ਕਿ ਚਾਲੀ ਦਿਨ ਦੇ, ਅਠੱਤੀ ਚਾਲੀ ਦਿਨ ਦੇ ਲਗਭਗ ਜਿਹੜੀ ਆਪਾਂ ਅਗਲੀ ਡੋਜ਼ ਦੇਣੀ ਹੁੰਦੀ ਯੂਰੀਆ ਦੀ, ਇੱਕ ਯਾਨੀ ਕਿ ਆਪਣਾ ਟਾਈਮ ਟੇਬਲ ਸੈੱਟ ਹੋ ਜਾਂਦਾ, ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਉਂਦੀ। ਫਿਰ ਆਪਾਂ ਨੂੰ ਜੇਕਰ ਆਪਾਂ ਇੱਕ ਦੇ ਫਾਇਦਾ ਹੋਰ ਹੁੰਦਾ, ਜਦੋਂ ਆਪਾਂ ਯੂਰੀਆ ਖਾਦ ਪਹਿਲਾਂ ਪਾ ਦਿੰਦੇ ਹਾਂ ਪਾਣੀ ਲੱਗਣ ਤੋਂ ਪਹਿਲਾਂ, ਅਤੇ ਜਿਹੜੀ ਆਪਣੀ ਜਿਹੜੀ ਯੂਰੀਆ ਦੀ ਆਪਣੀ ਜ਼ਰੂਰਤ ਹੁੰਦੀ ਹੈ ਆਪਣੀ ਕਣਕ ਦੀ ਫਸਲ ਨੂੰ, ਉਹ ਇਸ ਨੂੰ ਮਿਲ ਜਾਂਦੀ ਹੈ। ਅਤੇ ਜਦੋਂ ਆਪਾਂ ਪਾਣੀ ਲਾ ਦਿੰਦੇ, ਜਿਹੜੀ ਆਪਣੀ ਕਣਕ ਦੀ ਫਸਲ ਦੱਬਦੀ ਨਹੀਂ। ਵੈਸੇ ਦਬਣ ਦਾ ਕਾਰਨ ਇੱਕ ਹੋਰ ਵੀ ਹੁੰਦਾ, ਉਹ ਆਪਾਂ ਤੁਹਾਨੂੰ ਅੱਗੇ ਜਾ ਕੇ ਸ਼ੇਅਰ ਕਰਦੇ ਹਾਂ। ਅਤੇ ਜਦੋਂ ਆਪਾਂ ਯੂਰੀਆ ਖਾਦ ਪੂਰੀ ਮਾਤਰਾ ਵਿੱਚ ਪਾਈ ਹੋਵੇਗੀ ਤਾਂ ਜਿਹੜੀ ਆਪਣੀ ਕਣਕ ਦੀ ਫਸਲ ਦੱਬਦੀ ਨਹੀਂ। ਕਈਆਂ ਜ਼ਮੀਨਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿਹੜੇ ਕਿਸਾਨ ਵੀਰ ਪਾਣੀ ਲੱਗਣ ਤੋਂ ਬਾਅਦ ਯੂਰੀਆ ਪਾਉਂਦੇ ਨੇ, ਉਹ ਜਾਂ ਤਾਂ ਕਈ ਵਾਰ ਆਪਣੇ ਖੋਬਾ ਹੁੰਦਾ, ਜਲਦੀ ਖਾਦ ਪੈਂਦੀ ਨਹੀਂ, ਜਿਹੜੀ ਆਪਣੀ ਫਿਰ ਜਿਹੜੀ ਕਣਕ ਇਹ ਦਬਣ ਲੱਗ ਪੈਂਦੀ ਹੈ, ਪੀਲੇਪਣ ਦੇ ਵਿੱਚ ਆ ਜਾਂਦੀ ਹੈ। ਇਸ ਤਰ੍ਹਾਂ ਕੋਸ਼ਿਸ਼ ਕਰੋ ਕਿ ਜਿਹੜੇ ਆਪਣੇ ਰੇਤਲੇ ਵਾਹਣ ਨੇ ਪੰਜ ਛੇ ਦਿਨ ਪਹਿਲਾਂ ਅਤੇ ਜਿਹੜੇ ਆਪਣੇ ਡਾਕਰ ਜ਼ਮੀਨਾਂ ਨੇ ਇੱਕ ਦੋ ਜਾਂ ਦੋ ਤਿੰਨ ਦਿਨ ਪਹਿਲਾਂ ਆਪਾਂ ਯੂਰੀਆ ਖਾਦ ਪਾ ਸਕਦੇ ਹਾਂ। ਇਹਦੇ ਨਾਲ ਕੋਈ ਵੀ ਲੀਚ ਡਾਊਨ ਦੀ ਸਮੱਸਿਆ ਨਹੀਂ ਆਉਂਦੀ। ਮਿੱਟੀ ਦੇ ਕਣਾਂ ਦੇ ਨਾਲ, ਤਰੇਲ ਦੇ ਨਾਲ ਮਿਕਸ ਹੋ ਕੇ ਆਪਣੀ ਫਸਲ ਨੂੰ, ਆਪਣੀ ਕਣਕ ਦੀ ਫਸਲ ਨੂੰ ਲੱਗਣਾ ਸ਼ੁਰੂ ਹੋ ਜਾਂਦੀ ਹੈ, ਅਤੇ ਜਿਸ ਨਾਲ ਜਦੋਂ ਪਾਣੀ ਲੱਗਣ ਤੋਂ ਬਾਅਦ ਫਿਰ ਆਪਣੇ ਕਣਕ ਦੀ ਫਸਲ ਦੇ ਵਿੱਚ ਨਾਈਟ੍ਰੋਜਨ ਤੱਤ ਦੀ ਘਾਟ ਨਹੀਂ ਆਉਂਦੀ, ਕਿਉਂਕਿ ਜਿਹੜਾ ਨਾਈਟ੍ਰੋਜਨ ਤੱਤ ਇੱਕ ਬਹੁਤ ਜਿਹੜੀ ਗਰੋਥ ਜਾਂ ਆਪਾਂ ਕਹਿ ਦਈਏ ਫੁਟਾਰ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਉਂਦਾ। ਅਤੇ ਜਿਹਦੇ ਨਾਲ ਫਿਰ ਆਪਾਂ ਪਾਣੀ ਲੱਗਣ ਤੋਂ ਬਾਅਦ ਜਿਹੜੇ ਆਪਣੇ ਫਿਰ ਨਦੀਨ ਉੱਗ ਆਉਂਦੇ ਨੇ, ਅਤੇ ਨਦੀਨਾਂ ਉੱਗਣ ਤੋਂ ਪਹਿਲਾਂ ਪਹਿਲਾਂ, ਵੱਡੇ ਹੋਣ ਤੋਂ ਪਹਿਲਾਂ ਪਹਿਲਾਂ ਜਿਹੜਾ ਆਪਣਾ ਨਾਈਟ੍ਰੋਜਨ ਤੱਤ ਹੈ, ਯੂਰੀਆ ਖਾਦ, ਉਹ ਆਪਣੀ ਕਣਕ ਨੂੰ ਪੂਰੀ ਮਾਤਰਾ ਦੇ ਵਿੱਚ ਮਿਲਦੀ, ਫਿਰ ਆਪਣੀ ਕਣਕ ਚੰਗੀ ਫੁਟਾਰ ਕਰਦੀ। ਉਸ ਤੋਂ ਬਾਅਦ ਆਪਾਂ ਫਿਰ ਵੱਖ-ਵੱਖ ਤਰ੍ਹਾਂ ਦੇ ਟੈਕਨੀਕਲ ਆਪਣੀ ਫਸਲ ਜ਼ਮੀਨ ਦੇ ਹਿਸਾਬ ਦੇ ਨਾਲ ਆਪਾਂ ਵਰਤ ਕੇ ਆਪਾਂ ਜਿਹੜੇ ਨਦੀਨ ਨੂੰ ਕੰਟਰੋਲ ਕਰ ਸਕਦੇ ਹਾਂ। ਰਹੀ ਗੱਲ ਕਿਸਾਨ ਵੀਰੋ ਹੁਣ ਜਿਹੜੀ ਆਪਣੀ ਯੂਰੀਆ ਦੇ ਨਾਲ ਆਪਾਂ ਨੂੰ ਪਹਿਲੀ ਯੂਰੀਆ ਦੇ ਨਾਲ ਕਿਹੜਾ ਕੀ ਕੁਝ ਪਾਉਣਾ ਚਾਹੀਦਾ। ਜੇਕਰ ਆਪਣਾ ਪਾਣੀ ਦਾ ਮੈਨੇਜਮੈਂਟ ਸਹੀ ਹੈ, ਆਪਾਂ ਸਹੀ ਦਿਨਾਂ 'ਤੇ ਪਾਣੀ ਫਸਲ ਨੂੰ ਲਗਾ ਰਹੇ ਹਾਂ, ਸਹੀ ਦਿਨਾਂ 'ਤੇ ਆਪਾਂ ਯੂਰੀਆ ਖਾਦ ਪੂਰੀ ਕਰ ਰਹੇ ਹਾਂ, ਤਾਂ ਕੋਈ ਵੀ ਆਪਾਂ ਨੂੰ ਕੋਈ ਵਾਧੂ ਦੇ ਪ੍ਰੋਜੈਕਟ ਲਿਆ ਕੇ ਡੱਬਿਆਂ ਵਾਲੇ ਪਾਊਡਰ ਪਾਉਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਆਪਣੀ ਜ਼ਮੀਨ ਦੇ ਵਿੱਚ ਜਿਵੇਂ ਆਪਣੇ ਪੋਟਾਸ਼, ਜਿਹੜੇ ਕਿਸਾਨ ਵੀਰਾਂ ਨੇ ਪੋਟਾਸ਼ ਤੱਤ ਨਹੀਂ ਪਾਇਆ, ਜੇਕਰ ਆਪਣੀ ਜ਼ਮੀਨਾਂ ਵਿੱਚ ਘਾਟ ਆਉਂਦੀ ਏ ਆਪਾਂ ਪੋਟਾਸ਼ ਪਾ ਸਕਦੇ ਹਾਂ। ਸਲਫਰ ਜੇਕਰ ਆਪਾਂ ਬਿਜਾਈ ਸਮੇਂ ਨਹੀਂ ਪਾਈ ਤਾਂ ਆਪਾਂ ਸਲਫਰ ਪਾ ਸਕਦੇ ਹਾਂ। ਅਤੇ ਇਸ ਤੋਂ ਇਲਾਵਾ ਜਿਹੜੇ ਆਪਣੇ ਜ਼ਮੀਨਾਂ ਵਿੱਚ ਲੀਚ ਡਾਊਨ, ਯਾਨੀ ਕਿ ਪਾਣੀ ਜੀਰਨ ਦੀ ਸਮੱਸਿਆ ਹੁੰਦੀ ਹੈ, ਜਦੋਂ ਆਪਾਂ ਜ਼ਮੀਨ ਵਿੱਚ ਪਾਣੀ ਕਣਕ ਨੂੰ ਪਾਣੀ ਲਗਾਉਂਦੇ ਹਾਂ ਤਾਂ ਜਿਹੜੀ ਜਲਦੀ ਪਾਣੀ ਜੀਰਦਾ ਨਹੀਂ ਗਾ, ਉਹਨਾਂ ਵਿੱਚ ਜਿਹੜੇ ਆਪਣੇ ਛੋਟੇ ਤੱਤ ਨੇ ਜਿਵੇਂ ਜ਼ਿੰਕ ਏ, ਪੋਟਾਸ਼ ਏ ਜਾਂ ਸਲਫਰ ਏ, ਇਹਨਾਂ ਦੀ ਜਿਹੜੀ ਲੀਚ ਡਾਊਨ ਦੀ ਸਮੱਸਿਆ ਜ਼ਿਆਦਾ ਆਉਂਦੀ, ਇਹਨਾਂ ਵਿੱਚ ਜ਼ਿਆਦਾ ਘਾਟ ਆਉਂਦੀ ਏ। ਉਹਨਾਂ ਜ਼ਮੀਨਾਂ ਵਿੱਚ ਜਿਨ੍ਹਾਂ ਵਿੱਚ ਜਲਦੀ ਪਾਣੀ ਨਹੀਂ ਚੀਰਦਾ, ਉਹਨਾਂ ਵਿੱਚ ਤਕਰੀਬਨ ਆਪਾਂ ਦਸ ਕਿੱਲੋ, ਦਸ ਤੋਂ ਬਾਰਾਂ ਕਿੱਲੋ ਸਲਫਰ, ਜਿਹੜੀ ਆਪਣੀ ਬੈਂਟੋਨਾਈਟ ਸਲਫਰ ਏ, ਆਪਾਂ ਯੂ ਯੂਰੀਆ ਦੇ ਨਾਲ ਪਾ ਕੇ ਪਾ ਸਕਦੇ ਹਾਂ। ਤੇ ਜਿਵੇਂ ਪੋਟਾਸ਼ ਤੱਤ ਆਪਾਂ ਨੂੰ ਪਾਉਣਾ ਜ਼ਰੂਰੀ ਹੈ, ਜਾਂ ਜਿਵੇਂ ਆਪਣੀ ਜਿੰਕ ਹੈ, ਜਿਵੇਂ ਇੱਕੀ ਪਰਸੈਂਟ ਹੈ ਜਾਂ ਤੇਤੀ ਪਰਸੈਂਟ ਹੈ, ਕਿਉਂਕਿ ਜਿਹਨਾਂ ਜ਼ਮੀਨਾਂ ਵਿੱਚ <clears throat> ਜਲਦੀ ਜਾਂ ਪਾਣੀ ਨਹੀਂ ਜੀਰਦਾ, ਉਹਨਾਂ ਜਿਹੜੇ ਛੋਟੇ ਤੱਤਾਂ ਦੀ ਜ਼ਿਆਦਾ ਘਾਟ ਆਉਂਦੀ ਹੈ, ਤੇ ਇਹਨਾਂ ਜ਼ਮੀਨਾਂ ਵਿੱਚ ਆਪਾਂ ਨੂੰ ਜਿੰਕ ਵੀ, ਪੋਟਾਸ਼ ਵੀ, ਸਲਫਰ ਤੱਤ ਦੀ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬਾਕੀ ਹੋਰ ਕਿਸਾਨ ਵੀਰੋ, ਆਪਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵਾਧੂ ਪ੍ਰੋਡਕਟ ਲਿਆ ਕੇ ਬਾਜ਼ਾਰ ਚੋਂ ਕੋਈ ਕੈਮੀਕਲ ਚੀਜ਼ਾਂ ਪਾਉਣ ਦੀ ਬਹੁਤ ਜ਼ਿਆਦਾ ਜ਼ਰੂਰਤ ਨਹੀਂ। ਜਿਵੇਂ ਆਪਾਂ ਅੱਗੇ ਝੋਨੇ ਵਿੱਚ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਰਹਿੰਦੇ ਹਾਂ ਕਿ ਆਪਾਂ ਨੂੰ ਕਿਸੇ ਵੀ ਪਦਾਨ ਦਾ, ਕਲੋਰੋ ਰੀਜੈਂਟ ਦਾ ਕੋਈ ਵੀ ਜ਼ਿਆਦਾ ਬੈਨੀਫਿਟ ਨਹੀਂ ਮਿਲਦਾ। ਸਿਰਫ ਯੂਰੀਆ ਸਹੀ ਸਮੇਂ ਤੇ ਸਹੀ ਸਮੇਂ 'ਤੇ ਆਪਣੀ ਕਣਕ ਦੀ ਫਸਲ ਨੂੰ ਯੂਰੀਆ ਦਿਓ, ਜਿਹੜਾ ਆਪਣਾ ਪਾਣੀ ਦਾ ਪ੍ਰਬੰਧ ਸਹੀ ਰੱਖੋ, ਭਾਰਾ ਪਾਣੀ ਨਾ ਲੱਗਣ ਦਿਓ, ਪਤਲਾ ਪਾਣੀ ਲਾਓ। ਤੇ ਜਿਹੜੇ ਨਦੀਨਾਸ਼ਕ ਵੀ ਆਪਣੇ ਸਹੀ ਸਮੇਂ, ਜਾਣੀ ਕਿ ਪੈਂਤੀ ਚਾਲੀ ਦਿਨ ਤੇ ਆਪਣੇ ਜਿਹੜੇ ਨਦੀਨਾਸ਼ਕਾਂ ਦੀ ਸਪਰੇਆਂ ਕਰੋ, ਕਿਉਂਕਿ ਇੱਕ ਇਹ ਵੀ ਆਪਣਾ ਕਾਰਨ ਬਣਦਾ ਜਦੋਂ ਆਪਾਂ ਲੇਟ ਸਮੇਂ ਤੱਕ ਨਦੀਨਾਂ ਨੂੰ ਕੰਟਰੋਲ ਕਰਨ ਸਪਰੇਅ ਕਰਦੇ ਰਹਿੰਦੇ ਹਾਂ ਤੇ ਉਹਦਾ ਵੀ ਇੱਕ ਜਿਹੜਾ ਆਪਣਾ ਝਾੜ ਤੇ ਜ਼ਰੂਰ ਅਸਰ ਪੈਂਦਾ। ਬਾਕੀ ਆਪਣੀ ਜ਼ਮੀਨ ਦੇ ਵਿੱਚ ਪੌਸ਼ਟਿਕ ਤੱਤਾਂ ਦੀ ਪੂਰਤੀ ਕਰੋ। ਜਿਵੇਂ ਆਪਣੇ ਜਿਹੜੇ ਵੀਰਾਂ ਨੇ ਪੋਟਾਸ਼ ਨਹੀਂ ਪਾਈ, ਆਪਾਂ ਪੋਟਾਸ਼ ਪਾ ਸਕਦੇ ਹਾਂ, ਪਹਿਲੇ ਪਾਣੀ ਤੋਂ ਪਹਿਲਾਂ ਪਾ ਸਕਦੇ ਹਾਂ। ਜਿੰਕ ਪਾਓ ਜੇਕਰ ਆਪਣੇ ਘਾਟ ਜ਼ਮੀਨਾਂ ਵਿੱਚ ਆਉਂਦੀ ਹੈ, ਜੇਕਰ ਆਪਾਂ ਝੋਨੇ ਵਿੱਚ ਨਹੀਂ ਪਾਈ ਤਾਂ ਆਪਾਂ ਉਹ ਕਰ ਸਕਦੇ ਹਾਂ। ਜਾਂ ਆਪਾਂ ਪਹਿਲੇ ਪਾਣੀ ਤੋਂ ਬਾਅਦ ਜਿਵੇਂ ਆਪਣੇ ਤੱਤਾਂ ਵਾਲੀ ਸਪਰੇਹਾਂ ਨੇ, ਉਸ ਦੀ ਆਪਾਂ ਤੁਹਾਡੇ ਨਾਲ ਵੀਡੀਓ ਜ਼ਰੂਰ ਸਾਂਝੀ ਕਰਾਂਗੇ ਵੀ ਆਪਾਂ ਨੂੰ ਕਿਹੜੇ ਕਿਹੜੇ ਤੱਤਾਂ ਦੀ ਸਪਰੇਅ ਕਰਨੀ ਚਾਹੀਦੀ, ਤਾਂ ਜੋ ਆਪਣਾ ਵਧੀਆ ਝਾੜ ਦੀ ਆਪਾਂ ਉਮੀਦ ਕਰ ਸਕਦੇ ਹਾਂ। ਬਾਕੀ ਆਪਣੇ ਖੇਤਾਂ ਦੇ ਵਿੱਚ ਪੌਸ਼ਟਿਕ ਤੱਤਾਂ ਦੀ ਪੂਰਤੀ ਕਰੋ, ਉਹਨਾਂ ਦੀ ਘਾਟ ਨਾ ਆਉਣ ਦਿਓ, ਨਾ ਆਉਣ ਦਿਓ। ਬਸ ਇਕੱਲੀ ਯੂਰੀਆ ਖਾਦ ਪਾਓ, ਸਹੀ ਸਮੇਂ ਤੇ ਪਾਓ, ਕਿਸੇ ਵੀ ਤਰ੍ਹਾਂ ਦੀ ਹੋਰ ਬਾਜ਼ਾਰੂ ਪ੍ਰੋਡਕਟ ਪਾਉਣ ਦੀ ਜ਼ਰੂਰਤ ਨਹੀਂ ਗੀ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।